ਇਸ ਪ੍ਰੋਗਰਾਮ ਨੂੰ ਜਾਰੀ ਰੱਖਦੇ ਹੋਏ ਤਾਰੁਫ਼ ਅਗਲੇ ਕਵੀ ਦਾ। Dhurkot ਬਰਨਾਲਾ ਦਾ ਜਾਇਆ, ਉਸ ਪਰਿਵਾਰ ਵਿੱਚ ਵੱਡਾ ਹੋਇਆ ਜਿੱਥੇ ਸ਼ਾਇਦ ਸਕੂਲੀ ਵਿੱਦਿਆ ਦੀ ਥੋੜ੍ਹੀ ਜਿਹੀ ਘਾਟ ਰਹੀ ਹੋਵੇਗੀ, ਪਰ ਮਾਂ-ਬਾਪ ਦੀ ਉਚੇਰੀ ਸੋਚ ਨੇ ਉਸ ਨੂੰ ਖੰਭ ਦਿੱਤੇ, ਉਸ ਨੂੰ ਸਮਾਜਿਕ ਬਣਤਰਾਂ ਦੀ ਸਮਝ ਦਿੱਤੀ। ਰਿਸ਼ਤਿਆਂ ਦਾ ਮੋਹ ਤੇ ਸਮਾਜ ਦੀ ਫਿਕਰ ਦੋਵੇਂ ਵਿਖਦੇ ਨੇ ਉਸ ਦੀ ਕਵਿਤਾ 'ਚ। ਮੇਰੀ ਮੁਰਾਦ ਅਕਰਮ Dhurkot ਉਰਫ ਅਕਰਮ ਖਾਨ। ਸਵਾਗਤ ਹੈ ਅਕਰਮ।
ਅ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਹਿ ਦਿਲੋਂ ਸ਼ੁਕਰੀਆ ਰਮਨ ਜੀ ਇੰਨੇ ਸੋਹਣੇ ਸ਼ਬਦਾਂ ਲਈ। ਸੋ ਮੈਂ ਅੱਜ ਆਪਣੀਆਂ ਦੋ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਤੇ ਉਹ ਦੋਵੇਂ ਰਚਨਾਵਾਂ ਮੇਰੀ ਅੰਮੀ ਨੂੰ ਸਮਰਪਿਤ ਹੋਣਗੀਆਂ, ਅ, ਜੋ ਅੱਜ ਤੋਂ ਸਾਢੇ ਕੁ ਤਿੰਨ ਮਹੀਨੇ ਪਹਿਲਾਂ ਸਾਡੇ ਕੋਲੋਂ ਰੁਖਸਤ ਹੋ ਗਏ ਸਨ।
ਵਾਹਿਗੁਰੂ।
ਤੇ ਪਹਿਲੀ ਗਜ਼ਲ ਦੇ ਕੁਝ ਸ਼ੇਅਰ ਨੇ, ਫਿਰ ਇਸ ਤੋਂ ਬਾਅਦ ਕਵਿਤਾ। ਅੰਮੀ ਹੁੰਦਿਆਂ ਰੌਣਕ ਸੀ ਤੇ ਚਾਰ ਚੁਫੇਰੇ ਖੇੜੇ ਸਨ। ਅੰਮੀ ਹੁੰਦਿਆਂ ਰੌਣਕ ਸੀ ਤੇ ਚਾਰ ਚੁਫੇਰੇ ਖੇੜੇ ਸਨ। ਦਿਨ ਬੇਹਤਰੀਨ ਸਨ ਅੰਮੀ ਹੁੰਦਿਆਂ ਜਿਹੜੇ ਸਨ।
ਬਹੁਤ ਖੂਬ।
ਨਿੱਘ ਰੌਸ਼ਨੀ ਠੰਡਕ ਬੁੱਲੇ ਮਾਂ ਦੇ ਨਾਲੋਂ ਨਾਲ ਰਹੇ। ਨਿੱਘ ਰੌਸ਼ਨੀ ਠੰਡਕ ਬੁੱਲੇ ਮਾਂ ਦੇ ਨਾਲੋਂ ਨਾਲ ਰਹੇ। ਆਸਮਾਨ ਨੂੰ ਛੂਹ ਲੈਂਦੇ ਸਾਂ ਚੰਨ ਸਿਤਾਰੇ ਨੇੜੇ ਸਨ।
ਵਾਹ।
ਆਪਣੇ ਹੱਥੀਂ ਭਾਵੇਂ ਉਹਨੇ ਇੱਕੋ ਬੂਟਾ ਲਾਇਆ ਸੀ। ਆਪਣੇ ਹੱਥੀਂ ਭਾਵੇਂ ਉਹਨੇ ਇੱਕੋ ਬੂਟਾ ਲਾਇਆ ਸੀ, ਕਿੰਨੇ ਹੀ ਪਰ ਰੁੱਖ ਬਰੋਟੇ ਉਦੋਂ ਸਾਡੇ ਵਿਹੜੇ ਸਨ। ਮਾਲੋ ਮਾਲ ਸੀ ਕੀਤਾ ਉਹਨੇ ਸਭ ਨੂੰ ਪਿਆਰ ਦੁਆਵਾਂ ਨਾਲ। ਮਾਲੋ ਮਾਲ ਸੀ ਕੀਤਾ ਉਹਨੇ ਸਭ ਨੂੰ ਪਿਆਰ ਦੁਆਵਾਂ ਨਾਲ। ਇਲਮ ਨਾ ਮੈਨੂੰ ਅੰਮੀ ਕੋਲੇ ਹੋਰ ਖਜ਼ਾਨੇ ਕਿਹੜੇ ਸਨ।
ਬਹੁਤ ਖੂਬ, ਬਹੁਤ ਖੂਬ।
ਇਲਮ ਨਾ ਮੈਨੂੰ ਅੰਮੀ ਕੋਲੇ ਹੋਰ ਖਜ਼ਾਨੇ ਕਿਹੜੇ ਸਨ। ਦੂਸਰੀ ਕਵਿਤਾ ਹੈ ਅਮੜੀ ਦੇ ਨਾਂ।